ਮੈਨੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਮੇਰੇ ਜਾਣਕਾਰ ਦਾ, ਇੱਕ ਫਾਲੋਅਰ ਦਾ, ਇੱਕ ਲੜਕੇ ਦਾ ਫੋਨ ਆਇਆ। ਮੈਨੂੰ ਕਹਿੰਦਾ, "ਭਾਈ ਸਾਹਿਬ, ਮੈਂ ਤੁਹਾਡੇ ਤੋਂ ਨਾਰਾਜ਼ ਹਾਂ।" ਮੈਂ ਕਿਹਾ, "ਜੀ, ਕਿਉਂ ਨਾਰਾਜ਼ ਹੋ ਤੁਸੀਂ?" ਕਹਿੰਦਾ, "ਇਸ ਕਰਕੇ ਨਾਰਾਜ਼ ਹਾਂ ਵੀ ਇੱਕ ਪ੍ਰੋਟੈਸਟ ਚੱਲ ਰਹੇ ਨੇ ਡੌਗਸ ਦੀ ਸੇਫਟੀ ਵਾਸਤੇ, ਤੁਸੀਂ ਉਸ ਪ੍ਰੋਟੈਸਟ ਦੇ ਵਿੱਚ ਸਭ ਤੋਂ ਅੱਗੇ ਸੀ ਔਰ ਮੈਨੂੰ ਤੁਹਾਡੇ ਤੋਂ ਉਮੀਦ ਨਹੀਂ ਸੀ ਵੀ ਤੁਸੀਂ ਡੌਗਸ ਨੂੰ ਫੇਵਰ ਕਰੋਗੇ।" ਮੈਂ ਕਿਹਾ, "ਤੂੰ ਫਿਰ ਅੱਜ ਤੱਕ ਪਰਮਜੀਤ ਨੂੰ ਸਮਝ ਹੀ ਨਹੀਂ ਪਾਇਆ। ਮੈਂ ਸਹੀ ਦੇ ਨਾਲ ਆ, ਗਲਤ ਦੇ ਖਿਲਾਫ ਆ। ਮੈਂ ਇਨਸਾਨ ਜਾਨਵਰ ਨਹੀਂ ਦੇਖਦਾ। ਮੈਂ ਇੱਕ ਉਹ ਇਨਸਾਨ ਆ, ਬੜੀ ਸਮਾਜ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲੋਕ ਨੇ, ਕੋਈ ਬਲੱਡ ਡੋਨੇਸ਼ਨ ਤੇ ਕੰਮ ਕਰ ਰਿਹਾ, ਕੋਈ ਜਾਨਵਰਾਂ ਦਾ ਇਲਾਜ ਕਰ ਰਿਹਾ, ਕੋਈ ਇਨਸਾਨਾਂ ਦਾ ਇਲਾਜ ਕਰ ਰਿਹਾ, ਕੋਈ ਵਾਤਾਵਰਣ ਦਾ ਇਲਾਜ ਕਰ ਰਿਹਾ। ਮੈਂ ਬੱਚਿਓ ਐਸਾ ਇਨਸਾਨ ਆ, ਮੈਂ ਸਾਰਾ ਕੁਝ ਹੀ ਕਰ ਰਿਹਾ। ਮੈਂ ਪਾਣੀਆਂ ਤੇ ਵੀ ਬੋਲਦਾ, ਮੈਂ ਜਾਨਵਰਾਂ ਤੇ ਵੀ ਬੋਲਦਾ, ਮੈਂ ਨਸ਼ੇ ਤੇ ਵੀ ਬੋਲਦਾ, ਮੈਂ ਇਨਵਾਇਰਨਮੈਂਟ ਸੇਫਟੀ ਤੇ ਵੀ ਬੋਲਦਾ, ਮੈਂ ਪੰਜਾਬ ਦੇ ਕਰਜ਼ਿਆਂ ਤੇ ਵੀ ਬੋਲਦਾ, ਮੈਂ ਐਜੂਕੇਸ਼ਨ ਤੇ ਵੀ ਬੋਲਦਾ, ਮੈਂ ਹਰ ਤਰ੍ਹਾਂ ਦੇ ਟੌਪਿਕ ਤੇ ਬੋਲਦਾ ਜੋ ਸਮਾਜ ਨਾਲ ਜੁੜਿਆ ਹੋਇਆ। ਮੈਂ ਸਹੀ ਦੇ ਨਾਲ ਆ, ਮੈਂ ਗਲਤ ਦੇ ਨਾਲ ਨਹੀਂ ਆ, ਚਾਹੇ ਕੋਈ ਵੀ ਟੌਪਿਕ ਹੋਵੇ।